ਹਾਂ ਬੇਟਾ, ਤਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਟੈਕਸਟ ਬੁੱਕ ਦੇ ਸਵਾਲ ਸ਼ੁਰੂ ਕੀਤੇ ਹੋਏ ਸੀ, ਜਿਹਦੇ ਵਿੱਚ ਬੇਟਾ ਆਪਾਂ ਦੋ ਦਸ਼ਮਲਵ ਅੱਠ ਅਭਿਆਸ ਦੇ ਅੱਠ ਨੰਬਰ ਸਵਾਲ ਦੇ ਉੱਤੇ ਆ ਗਏ। ਕੀ ਕਹਿੰਦਾ ਪਿਆ ਇਹਦੇ ਵਿੱਚ? ਕਹਿੰਦਾ ਇੱਕ ਜੇਸੀਬੀ ਮਸ਼ੀਨ ਇੱਕ ਗੇੜੇ ਵਿੱਚ ਨੌ ਸੌ ਇੱਟਾਂ ਚੁੱਕਦੀ ਹੈ, ਨੜਿਨਵੇਂ ਹਜ਼ਾਰ ਇੱਟਾਂ ਲਈ ਮਸ਼ੀਨ ਦੇ ਕਿੰਨੇ ਗੇੜੇ ਲੱਗਣਗੇ? ਠੀਕ ਹੈ ਬੇਟਾ, ਤਾਂ ਇੱਥੇ ਫੇਰ ਬੇਟਾ ਆਪਾਂ ਉਸੇ ਤਰ੍ਹਾਂ ਅਨੁਪਾਤ ਲਾ ਲੈਣਾ। ਤੁਸੀਂ ਲਿਖਣਾ ਗੇੜੇ ਇੱਟਾਂ, ਗੇੜੇ ਦੇ ਨਾਲ ਆਪਾਂ ਇੱਟਾਂ, ਫਿਰ ਗੇੜੇ ਇੱਟਾਂ। ਠੀਕ ਹੈ। ਹੁਣ ਬੇਟਾ ਇੱਕ ਜੇ ਗੇੜਾ ਇੱਕ ਆ, ਇੱਕ ਗੇੜੇ ਵਿੱਚ ਕਿੰਨੀਆਂ ਇੱਟਾਂ ਚੁੱਕਦੀ ਹੈ? ਨੌ ਸੌ। ਹੁਣ ਕਹਿੰਦਾ ਪਿਆ ਨੜਿਨਵੇਂ ਹਜ਼ਾਰ ਇੱਟਾਂ ਦੇ ਲਈ, ਹੁਣ ਜਿਹੜੀ ਚੀਜ਼ ਕੱਢਣੀ ਉਹਨੂੰ x ਮੰਨ ਲੈਣਾ ਚਾਰਾਂ ਦੇ ਵਿੱਚੋਂ। ਠੀਕ ਹੈ ਬੇਟਾ, ਅਸੀਂ ਗੇੜੇ x ਮੰਨ ਲੈਂਦੇ, ਇੱਟਾਂ ਦੀ ਸੰਖਿਆ ਕਿੰਨੀ ਹੈ? ਨੜਿਨਵੇਂ ਹਜ਼ਾਰ। ਹੁਣ ਬੇਟਾ ਪਹਿਲਾ ਗੁਣਾ, ਜਦੋਂ ਇੱਟਾਂ ਦੀ ਸੰਖਿਆ ਵਧੂਗੀ ਤਾਂ ਗੇੜੇ ਗੇੜੇ ਦੀ ਸੰਖਿਆ ਵੀ ਵਧੂਗੀ, ਇੱਕ ਚੀਜ਼ ਵੱਧਦੀ ਦੂਜੀ ਵੀ ਵੱਧਦੀ ਹੈ, ਤਾਂ ਸਿੱਧਾ ਕ੍ਰਮ ਅਨੁਪਾਤ ਆ। ਸਿੱਧਾ ਅਨੁਪਾਤ 'ਚ ਪਹਿਲਾ ਗੁਣਾ ਚੌਥਾ, ਦੂਜਾ ਗੁਣਾ ਤੀਜਾ ਬਰਾਬਰ ਹੋ ਜਾਂਦੇ ਆ। ਤਾਂ ਅਸੀਂ ਨੌ ਸੌ ਗੁਣਾ x ਬਰਾਬਰ ਏ ਨੌ ਸੌ ਗੁਣਾ x ਬਰਾਬਰ ਏ ਨੜਿਨਵੇਂ ਹਜ਼ਾਰ ਗੁਣਾ ਗੁਣਾ ਇੱਕ। ਠੀਕ ਹੈ ਬੇਟਾ, ਤਾਂ x ਦੀ ਕੀਮਤ ਪਤਾ ਕਰਨੀ ਹੈ ਨੌ ਸੌ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ। ਆਹ ਬੇਟਾ ਗੱਲਾਂ ਚੇਤੇ ਰੱਖਣੀਆਂ, ਜਮ੍ਹਾਂ ਦੀ ਰਕਮ ਘਟਾਓ ਦੇ ਵਿੱਚ, ਘਟਾਓ ਦੀ ਰਕਮ ਉੱਧਰ ਜਾ ਕੇ ਜਮ੍ਹਾਂ 'ਚ, ਗੁਣਾ ਦੀ ਰਕਮ ਭਾਗ ਦੇ ਵਿੱਚ ਤੇ ਭਾਗ ਦੀ ਰਕਮ ਗੁਣਾ ਦੇ ਵਿੱਚ ਬਦਲਣੀ ਹੈ ਦੂਜੇ ਪਾਸੇ ਜਾ ਕੇ। ਇਹ ਗੱਲਾਂ ਚੇਤੇ ਰੱਖਣੀਆਂ। ਤਾਂ ਨੌ ਨੌ ਸੌ ਗੁਣਾ ਜਿਹੜੀ ਗੁਣਾ ਉੱਧਰ ਜਾ ਕੇ ਭਾਗ 'ਚ x ਬਰਾਬਰ ਏ ਨੜਿਨਵੇਂ ਹਜ਼ਾਰ ਬਟਾ ਨੌ ਸੌ। ਤਾਂ ਬੇਟਾ ਆਹ ਦੋ ਜ਼ੀਰੋਆਂ ਨਾਲ ਤਾਂ ਦੋ ਜ਼ੀਰੋਆਂ ਕੱਟੀਆਂ ਗਈਆਂ, ਨੌ ਸੌ ਨੱਬੇ ਨੂੰ ਨੌ 'ਤੇ ਭਾਗ ਕਰ ਦੇਵਾਂਗੇ ਤਾਂ ਇਹ ਆ ਜਾਊਗਾ ਨੌ ਏਕਮ ਨੌ, ਨੌ ਏਕਮ ਨੌ, ਜ਼ੀਰੋ ਦੀ ਜ਼ੀਰੋ, ਇੱਕ ਸੌ ਦਸ। ਤਾਂ ਕਿੰਨੇ ਗੇੜੇ ਆ ਗਏ? ਇੱਕ ਸੌ ਦਸ। X ਅਸੀਂ ਗੇੜੇ ਮੰਨੇ ਸੀ, x ਬਰਾਬਰ ਏ ਇੱਕ ਸੌ ਦਸ ਸਾਡਾ ਉੱਤਰ ਆ ਗਿਆ। ਠੀਕ ਹੈ ਬੇਟਾ, ਤਾਂ ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਅੱਠ। ਹੁਣ ਬੇਟਾ ਆਪਾਂ ਆ ਗਏ ਸਵਾਲ ਨੰਬਰ ਨੌ ਦੇ ਉੱਤੇ। ਸਵਾਲ ਨੰਬਰ ਨੌ ਧਿਆਨ ਦੇ ਨਾਲ ਦੇਖੋ ਕਿਵੇਂ ਕੱਢਾਂਗੇ ਆਪਾਂ। ਕਹਿੰਦਾ ਰੇਲਵੇ ਦੀ ਇੱਕ ਟਿਕਟ ਦਾ ਮੁੱਲ ਅਠੱਤਰ ਰੁਪਈਏ, ਪਲਕ ਨੇ ਟਿਕਟਾਂ ਲੈਣ ਲਈ ਸੱਤ ਹਜ਼ਾਰ ਸੱਤ ਸੌ ਬਾਈ ਰੁਪਈਏ ਦਿੱਤੇ, ਤਾਂ ਉਸ ਨੇ ਕਿੰਨੀਆਂ ਟਿਕਟਾਂ ਲਈਆਂ? ਠੀਕ ਹੈ, ਟਿਕਟਾਂ ਕੀਮਤ ਟਿਕਟਾਂ ਕੀਮਤ, ਉਹੀ ਫਾਰਮੂਲਾ ਬੇਟਾ। ਜੇ ਟਿਕਟ ਇੱਕ ਹੈ ਤਾਂ ਕੀਮਤ ਕਿੰਨੀ ਹੈ? ਅਠੱਤਰ ਰੁਪਈਏ। ਟਿਕਟਾਂ ਦੀ ਸੰਖਿਆ ਅਸੀਂ x ਮੰਨ ਲੈਂਦੇ ਹਾਂ। ਕੀਮਤ ਕਿੰਨੀ ਹੈ? ਸੱਤ ਹਜ਼ਾਰ ਸੱਤ ਸੌ ਬਾਈ, ਸੱਤ ਹਜ਼ਾਰ ਸੱਤ ਸੌ ਬਾਈ ਰੁਪਈਏ। ਤਾਂ ਬੇਟਾ ਪਹਿਲੇ ਦੀ ਚੌਥੇ ਨਾਲ ਗੁਣਾ, ਦੂਜੇ ਦੀ ਤੀਜੇ ਨਾਲ ਗੁਣਾ ਕਰ ਦੇਣੀ ਅਸੀਂ। ਤਾਂ ਅਠੱਤਰ ਐਕਸ ਬਰਾਬਰ ਸੱਤ ਹਜ਼ਾਰ ਸੱਤ ਸੌ ਬਾਈ ਗੁਣਾ ਇੱਕ, ਤਾਂ x ਬਰਾਬਰ ਸੱਤ ਹਜ਼ਾਰ ਸੱਤ ਸੌ ਬਾਈ ਗੁਣਾ ਇੱਕ ਬਟਾ ਅਠੱਤਰ। ਠੀਕ ਹੈ ਬੇਟਾ, ਤਾਂ ਇਹਨੂੰ ਬੇਟਾ ਆਪਾਂ ਕੱਟ ਦਵਾਂਗੇ। ਇਹ ਬੇਟਾ ਕੱਟਣਾ ਜ਼ਰੂਰ ਸਿੱਖਣਾ ਆ ਤੁਸੀਂ, ਸੌਖਾ ਹੋ ਜਾਊਗਾ ਸਵਾਲ। ਦੋ ਤੀਏ ਛੇ, ਕਿਉਂਕਿ ਆ ਦੂਆ ਦੋ ਤੇ ਦੋ ਤੀਏ ਛੇ, ਦੋ ਨੌ ਅਠਾਰਾਂ, ਫਿਰ ਇਹ ਦੋ ਤੇ ਚਲੇ ਜਾਣਗੇ, ਦੋ ਤੀਏ ਛੇ, ਇੱਕ ਬਚ ਗਿਆ ਸਤਾਰਾਂ, ਦੋ ਅੱਠ ਸੋਲਾਂ, ਇੱਕ ਬਚ ਗਿਆ ਬਾਰਾਂ, ਦੋ ਛੇ ਬਾਰਾਂ, ਦੋ ਏਕਮ ਦੋ। ਠੀਕ ਆ ਬੇਟਾ, ਤੇ ਛੇ ਤੇ ਇੱਕ ਸੱਤ ਤੇ ਅੱਠ ਪੰਦਰਾਂ, ਤਿੰਨ ਅਠਾਰਾਂ, ਇਹ ਅਠਾਰਾਂ ਤਿੰਨ ਤੇ ਵੰਡੇ ਜਾਂਦੇ, ਇਹ ਵੀ ਸੰਖਿਆ ਤਿੰਨ ਤੇ ਵੰਡੀ ਜਾਊ, ਇਹ ਨੌ ਤੇ ਤਿੰਨ ਬਾਰਾਂ, ਇਹ ਵੀ ਤਿੰਨ ਤੇ ਵੰਡੀ ਜਾਊਗੀ। ਤਿੰਨ ਏਕਮ ਤਿੰਨ, ਤਿੰਨ ਤੀਏ ਨੌ, ਆਹ ਕੱਟੋ ਬੇਟਾ ਤਿੰਨ ਤੇ ਤਿੰਨ ਏਕਮ ਤਿੰਨ ਤੇ ਤਿੰਨ ਦੂਣੀ ਛੇ, ਦੋ ਬਾਕੀ ਛੱਬੀ, ਤਿੰਨ ਅੱਠ ਚੌਵੀ, ਦੋ ਬਚ ਗਏ, ਇਹ ਦੋ ਇੱਕ ਇੱਕ, ਤਿੰਨ ਸੱਤ ਇੱਕੀ, ਬਾਰਾਂ ਸੌ ਸਤਾਸੀ ਆ ਗਏ। ਹੁਣ ਬੇਟਾ ਤੇਰਾਂ ਦੇ ਪਹਾੜੇ ਤੇ ਕੱਟੇ ਜਾਣਗੇ ਇਹ, ਤੇਰਾਂ ਏਕਮ ਤੇਰਾਂ, ਤੇਰੋ ਨਾਇਆ ਇੱਕ ਸੌ ਸਤਾਰਾਂ ਤੇ ਗਿਆਰਾਂ ਬਚ ਗਏ, ਸਤਾਰਾਂ ਤੇ ਗਿਆਰਾਂ, ਫਿਰ ਇੱਕ ਉੱਤੋਂ ਸੱਤ ਲਾ ਲਿਆ, ਤੇਰੋ ਨਾਇਆ ਇੱਕ ਸੌ ਸਤਾਰਾਂ। ਤਾਂ ਨੜਿਨਵੇਂ ਟਿਕਟਾਂ ਜਿਹੜੀਆਂ ਖਰੀਦੀਆਂ ਜਾਣਗੀਆਂ, ਨੜਿਨਵੇਂ ਗੁਣਾ ਇੱਕ ਬਰਾਬਰ ਨੜਿਨਵੇਂ ਹੀ ਉੱਤਰ ਆ ਜਾਂਦਾ, ਬਰਾਬਰ ਨੜਿਨਵੇਂ ਟਿਕਟਾਂ ਉੱਤਰ ਆ ਗਿਆ। ਠੀਕ ਹੈ ਬੇਟਾ, ਇਹ ਸੀਗਾ ਇਹਦਾ ਸਵਾਲ ਨੰਬਰ ਨੌ। ਤੇ ਅਗਲੇ ਸਵਾਲ ਬੇਟਾ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।